ਭਗਤਪੂਰਨ ਸਿੰਘ ਲੋਕ ਸੇਵਾ ਟ੍ਰਸਟ ਬਰਨਾਲਾਕਲਾ ਵੱਲੋਂ ਪਿੰਡ ਦੇ ਵੱਖ-ਵੱਖ ਮੋੜਾਂ ਉੱਤੇ ਟਰੈਫਿਕ ਨਾਲ ਸੰਬੰਧਿਤ ਚੇਤਾਵਨੀ ਬੋਰਡ ਲਗਾਏ ਗਏ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ Nawanshahr, ਭਗਤਪੂਰਨ ਸਿੰਘ ਲੋਕ ਸੇਵਾ ਟ੍ਰਸਟ ਬਰਨਾਲਾਕਲਾ ਵੱਲੋਂ ਵੱਖ-ਵੱਖ ਮੋੜਾਂ ਉੱਤੇ ਚੇਤਾਵਨੀ ਬੋਰਡ ਲਗਾਏ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਭਗਤਪੂਰਨ ਸਿੰਘ ਲੋਕ ਸੇਵਾ ਟ੍ਰਸਟ ਬਰਨਾਲਾ ਦੇ ਚੇਅਰਮੈਨ ਹਰਪ੍ਰਭ ਮਹਿਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸੜਕ ਸੁਰੱਖਿਆ ਜਾਗਰੂਕਤਾ ਸੁਸਾਇਟੀ ਦੇ ਸਹਿਯੋਗ ਨਾਲ ਪਿੰਡ ਬਰਨਾਲਾਕਲਾ ਵਿਖੇ ਟਰੈਫਿਕ ਨਾਲ ਸੰਬੰਧਿਤ ਚੇਤਾਵਨੀ ਬੋਰਡ ਪਿੰਡ ਦੇ ਵੱਖ-ਵੱਖ ਮੋੜਾਂ ਉੱਤੇ ਪੱਕੇ ਤੌਰ ਤੇ ਲਗਾਏ ਗਏ ਹਨ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ।
ਸਿੰਘ, ਚੇਅਰਮੈਨ ਭਗਤਪੂਰਨ ਸਿੰਘ ਲੋਕ ਸੇਵਾ ਟ੍ਰਸਟ ਬਰਨਾਲਾਕਲਾ। ਮੇਰੇ ਨਾਲ ਸਾਡੇ ਟਰਸਟ ਦੇ ਪ੍ਰੈਸ ਸਕੱਤਰ ਹੈ ਸਰਦਾਰ ਚੈਨ ਸਿੰਘ ਜੀ ਤੇ ਨਾਲ ਸਾਡੇ ਪਿੰਡ ਦੇ ਸਾਡੇ ਮਿਸਤਰੀ ਜਸਵੀਰ ਸਿੰਘ ਤੇ ਬਾਕੀ ਸਾਰੇ ਭਰਾ ਜਿਹੜੇ ਨਾਲ ਖੜੇ ਹੈ। ਤੇ ਅਸੀਂ ਇੱਕ ਕਿਉਂਕਿ ਰੋਡ ਸੇਫਟੀ ਅਵੇਅਰਨੈਸ ਸੁਸਾਇਟੀ ਬਣਾਈ ਹੈ, ਉਹਦੇ ਤਹਿਤ ਉਹਦੇ ਸਾਡੇ ਜਿਹੜੇ ਪ੍ਰਧਾਨ ਨੇ ਗੁਰਿੰਦਰ ਸਿੰਘ ਤੂਰ ਨੇ, ਉਹ ਇਸ ਵੇਲੇ ਬਾਹਰ ਨੇ ਕੈਨੇਡਾ ਦੇ ਵਿੱਚ, ਤੇ ਇਸ ਵੇਲੇ ਮੈਂ ਮੀਤ ਪ੍ਰਧਾਨ ਆ ਉਸ ਸੁਸਾਇਟੀ ਦੇ ਵਿੱਚ। ਤੇ ਇਸ ਕਰਕੇ ਸੇਵਾਵਾਂ ਜਿਹੜੀਆਂ ਆ, ਅੱਜ ਬਰਨਾਲਾਕਲਾ ਨੂੰ ਇਸ ਗੱਲ ਤੇ ਮਾਣ ਹੈ। ਮੇਰੇ ਨਾਲ ਸਾਡਾ ਅਮਰਜੀਤ ਸਿੰਘ ਵੀ ਆ ਗਏ, ਸਾਡੇ ਟਰਸਟ ਦੇ ਮੈਂਬਰ ਹੈ ਵੀ, ਅਤੇ ਸੁੱਚਾ ਸਿੰਘ ਵੀ ਨਾਲ ਆ ਗਏ ਆ। ਤੇ ਸਾਨੂੰ ਮਾਣ ਹੈ ਬਰਨਾਲਾਕਲਾ ਵਾਸੀਆਂ ਨੂੰ ਵੀ ਅਸੀਂ ਸਭ ਤੋਂ ਪਹਿਲਾਂ ਜਿਹੜਾ ਰੋਡ ਸੇਫਟੀ ਅਵੇਅਰਨੈਸ ਸੁਸਾਇਟੀ ਦੇ ਤਹਿਤ ਜਿਹੜਾ ਬਰਨਾਲਾਕਲਾ ਦੇ ਵਿੱਚ ਇਹਨੂੰ ਅਸੀਂ ਖਾਸ ਕਰਕੇ ਜੋ ਸੜਕ ਜਾਗਰੂਕਤਾ ਜਿਹੜੀ ਸੁਸਾਇਟੀ ਬਣਾਈ ਹੈ, ਇਹਦੇ ਤਹਿਤ ਅਸੀਂ ਪਹਿਲਾ ਉਪਰਾਲਾ ਜਿਹੜਾ ਬਰਨਾਲਾਕਲਾ ਵਿੱਚ ਕਰ ਰਹੇ ਹਾਂ ਕਿ ਬਰਨਾਲਾਕਲਾ ਨੂੰ ਅਸੀਂ ਇੱਕ ਮਾਡਲ ਦੇ ਤੌਰ ਦੇ ਉੱਤੇ ਲਿਆ, ਜਿਹਦੇ ਵਿੱਚ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਬਰਨਾਲਾਕਲਾ ਐਵੇਂ ਲੱਗੇਗਾ ਜਿੱਦਾਂ ਆਪਾਂ ਚੰਡੀਗੜ੍ਹ ਦੀ ਸੜਕਾਂ ਤੇ ਜਾਂਦੇ ਹਾਂ, ਉੱਥੇ ਸਾਨੂੰ ਹਰ ਤਰ੍ਹਾਂ ਦਾ ਸਟਾਪ ਸਾਈਨ ਹੈ, ਚਾਹੇ ਸਾਨੂੰ ਗ੍ਰੀਨ ਲਾਈਟ ਹੈ, ਰੈੱਡ ਲਾਈਟ ਹੈ, ਚਾਹੇ ਤੁਹਾਨੂੰ ਆਪਣੇ ਜਿਹੜੇ ਹੈ ਹੁੰਦੇ ਆ ਸਪੀਡ ਬ੍ਰੇਕਰ ਵਗੈਰਾ, ਉਹ ਹਰ ਚੀਜ਼ ਬਰਨਾਲਾਕਲਾ 'ਚ ਵੇਖਣ ਨੂੰ ਮਿਲੇਗੀ। ਕਿਉਂਕਿ ਅਸੀਂ ਚਾਹੁੰਦੇ ਹਾਂ ਬਰਨਾਲਾਕਲਾ ਦੇ ਵਿੱਚੋਂ ਜਦੋਂ ਕੋਈ ਵੀ ਸੱਜਣ ਲੰਘੇ, ਕਿਉਂਕਿ ਬਰਨਾਲਾਕਲਾ ਦੇ ਅੱਗੇ ਬਹੁਤ ਪਿੰਡ ਪੈਂਦੇ ਆ, ਜਿਸ ਤਰ੍ਹਾਂ ਬੜਵਾ ਹੋਇਆ, ਮਜਾਰੀ ਤੋਂ ਲੈ ਕੇ 15-16 ਪਿੰਡ ਪੈਂਦੇ ਆ, ਦੌਲਤਪੁਰ ਹੋ ਗਿਆ, ਤੇ ਇਸੇ ਤਰ੍ਹਾਂ ਹੀ ਚੂਹੜਪੁਰ ਪਿੰਡ ਨਾਲ ਆ। ਸਾਡਾ ਹਸਪਤਾਲ ਜਿਹੜਾ ਜ਼ਿਲ੍ਹੇ ਦਾ ਉਹ ਸਾਡੇ ਕੋਲ ਆ, ਤੇ ਘੱਟ ਤੋਂ ਘੱਟ 100 ਪਿੰਡ ਦੀ ਜਿਹੜੀ ਮੇਰੇ ਖਿਆਲ ਦੇ ਵਿੱਚ ਐਵਰੇਜ ਜਿਹੜੀ ਸਾਡੇ ਪਿੰਡ ਦੇ ਵਿੱਚੋਂ ਲੰਘਾ ਜਿਹੜਾ ਹੈਗਾ ਰੋਜ਼। ਤੇ ਜਿਹੜਾ ਵੀ ਸੱਜਣ ਸਾਡੇ ਪਿੰਡ ਦੇ ਵਿੱਚੋਂ ਲੰਘੇਗਾ, ਉਹਨੂੰ ਇਹ ਮਹਿਸੂਸ ਹੋਏਗਾ ਵੀ ਮੈਂ ਇੱਕ ਉਹਨਾਂ ਲੋਕਾਂ ਦੇ ਵਿੱਚੋਂ ਲੰਘ ਰਿਹਾ ਜਿਹਨਾਂ ਲੋਕਾਂ ਨੇ ਜੇ ਸੜਕ ਜਾਗਰੂਕਤਾ ਕਮੇਟੀ ਨੇ ਬਣਾਈ ਹੈ। ਤੇ ਮੈਂ ਕਮੇਟੀ ਦਾ ਧੰਨਵਾਦ ਕਰਦਾ ਕਿ ਉਹ ਕਮੇਟੀ ਨੇ ਇੰਨੇ ਉਪਰਾਲੇ ਕੀਤੇ ਪਿੰਡ ਦੇ ਵਿੱਚ, ਜਿਸ ਤਹਿਤ ਵੀ ਉਹ ਆਪਾਂ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਐਕਸੀਡੈਂਟਾਂ ਤੋਂ ਬਚਾਉਣਾ, ਆਪਣੇ ਬੱਚਿਆਂ ਨੂੰ ਜਿਹੜੇ ਰੂਲ ਆ ਉਹਨੂੰ ਦੱਸਣਾ ਕਿਵੇਂ ਫੋਲੋ ਕਰਨੇ ਆ। ਇਸ ਤਹਿਤ ਅਸੀਂ ਇੱਕ ਰੋਡ ਸੇਫਟੀ ਪਾਰਕ ਵੀ ਬਣਾਈ ਹੈ ਬਲੱਡ ਡੋਨਰ ਕਲੋਨੀ ਦੇ ਵਿੱਚ। ਉੱਥੇ ਵੀ ਜਾ ਕੇ ਜਿਹੜੇ ਵੀਰਾਂ ਦਾ ਟਾਈਮ ਹੋਵੇ ਜਾ ਕੇ ਵੇਖਣ, ਉਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਆ ਸੁਝਾਅ ਦਿੱਤਾ ਗਿਆ ਆ ਕਿ ਆਪਾਂ ਸੜਕ 'ਤੇ ਚੱਲਣ ਤੋਂ ਪਹਿਲਾਂ ਆਪਾਂ ਨੂੰ ਕੀ ਕੁਝ ਕਰਨਾ ਚਾਹੀਦਾ, ਲਾਇਸੈਂਸ ਬਣਨ ਤੋਂ ਪਹਿਲਾਂ ਆਪਾਂ ਨੂੰ ਕਿਹੜੀ ਕਿਹੜੀ ਗੱਲਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ। ਤੇ ਅੱਜ ਅਸੀਂ ਉਹਦੇ ਤਹਿਤ ਹੀ ਇਹ ਆਪਣੇ ਪਿੰਡ ਦੇ ਵਿੱਚ ਜਿੰਨੇ ਵੀ ਇਹ ਜਿਹੜੇ ਸਾਈਨ ਬੋਰਡ ਹੈ ਸਟਾਪ ਦੇ, ਦੋਨੋਂ ਪਾਸੇ ਦੇਖੋ, ਇਹ ਟੀ ਪੁਆਇੰਟ ਤੇ ਲੱਗਣੇ ਲਗਭਗ ਸਾਰੇ।
ਇੱਕ ਮਿੰਟ ਜੀ।
ਇਹ ਟੀ ਪੁਆਇੰਟ ਤੇ ਲੱਗਣੇ ਆ ਤੇ ਇਹਦੇ ਤਹਿਤ ਜਿਹੜਾ ਵੀ ਪਿੰਡ ਦੇ ਵਿੱਚੋਂ ਜਿਹੜਾ ਵੀ ਬੱਚਾ, ਬਜ਼ੁਰਗ, ਕੋਈ ਭੈਣ ਸਾਡੀ ਨਿਕਲੇ ਬਾਹਰ, ਤੇ ਉਹ ਪਹਿਲਾਂ, ਕਿਉਂਕਿ ਕਿਸੇ ਵੇਲੇ ਆਪਣੇ 'ਚ ਇਸ ਵੇਲੇ ਚਿੰਤਾਵਾਂ ਇੰਨੀਆਂ ਵਧੀਆਂ ਆ ਤੇ ਆਪਾਂ ਨੂੰ ਵੈਸੇ ਯਾਦ ਨਹੀਂ ਰਹਿੰਦਾ ਵੀ ਅਸੀਂ ਦੇਖਣਾ ਆ, ਪਰ ਜਦੋਂ ਉਹ ਬੋਰਡ ਦੇਖੇਗਾ ਸਾਹਮਣੇ, ਇੱਕਦਮ ਇੱਕਦਮ ਰੁਕੇਗਾ ਵੀ ਬਾਈ ਸਾਈਨ ਬੋਰਡ ਆ ਗਿਆ, ਮੈਂ ਪਹਿਲਾਂ ਦੋਨਾਂ ਪਾਸੇ ਵੇਖ ਲਵਾਂ, ਫਿਰ ਅੱਗੇ ਚੱਲਾਂ। ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਮ ਤੌਰ 'ਤੇ ਐਕਸੀਡੈਂਟ ਬਹੁਤ ਹੁੰਦੇ ਆ, ਸਾਡੇ ਪਿੰਡ ਦੇ ਵਿੱਚ ਵੀ ਕਾਫੀ ਐਕਸੀਡੈਂਟ ਹੁੰਦੇ ਆ ਜਦੋਂ ਬੱਚੇ ਕੋਈ ਪਿੰਡ ਦੇ ਵਿੱਚੋਂ ਬਾਹਰ ਨਿਕਲਦੇ ਆ।
ਇਹ ਕਿੰਨੇ ਬੋਰਡ ਲਗਾ ਰਹੇ ਜੀ ਫਿਰ?
ਇਹ ਅੱਜ ਕੋਈ 20 ਬੋਰਡ ਜਿਹੜੇ ਆ ਅਸੀਂ ਪਿੰਡ ਦੇ ਵਿੱਚ ਲਗਾ ਰਹੇ ਆ ਤੇ ਇਸ ਤੋਂ ਅੱਗੇ ਫਿਰ ਹੋਰ ਵੀ ਕਾਫੀ ਉਪਰਾਲੇ ਜਿਹੜੇ ਕਰਨੇ ਆ। ਉਸ ਤਹਿਤ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪ ਦੇਖੋਗੇ ਵੀ ਕਿ ਅਸੀਂ ਇਹ ਜਿਹੜਾ ਪਿੰਡ ਆ ਇੱਕ ਇਹਨੂੰ ਇਹ ਹਰ ਤਰ੍ਹਾਂ ਦੇ ਨਵੇਂ ਨਵੇਂ ਉਪਰਾਲੇ ਕਰਦਾ ਆ ਰਿਹਾ।